ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਭਵਨ ਵਹੈ ਸਦ ਵਾਉ, ਭੈ ਵਿੱਚ ਚੱਲਹਿ ਲਖ ਦਰਿਆਉ। ਭੈ ਵਿੱਚ ਅਗਨ ਕਢੈ ਵੇਗਾਰ, ਭੈ ਵਿੱਚ ਧਰਤੀ ਦੱਬੇ ਭਾਰ। ਭੈ ਵਿੱਚ ਚੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੀ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵਹਿ ਜਾਵਹਿ ਪੂਰ। ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸਚ ਏਕ। ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸਚ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰਾਂ ਦਾ ਖਾਸ ਰੂਪ, ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਵਡਭਾਗੀ ਹੋ ਜੋ ਰਹਿਬਰੇ ਕਾਇਨਾਤ, ਸ਼ਬਦੋ ਏ ਕਰਾਮਾਤ, ਦੀਨ ਦੁਨੀ ਦੇ ਵਾਲੀ, ਜਗਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਕੇ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲਾ ਕਰ ਰਹੇ ਹੋ।
ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਈ, ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ ਹੋਏ ਹਨ। ਆਪ ਸਰਬੱਤ ਸੰਗਤਾਂ ਹਾਜ਼ਰੀ ਭਰ ਰਹੇ ਹੋ। ਗੁਰੂ ਕਿਰਪਾ ਦੇ ਨਾਲ ਪਿਛਲੇ ਦੀਵਾਨਾਂ ਦੇ ਅੰਦਰ ਆਸਾ ਕੀ ਵਾਰ ਗੁਰਬਾਣੀ ਦੇ ਤਿੰਨ ਪੌੜੀਆਂ ਸ਼ਲੋਕਾਂ ਸਮੇਤ ਜਿਹੜੀ ਕਥਾ ਹੋ ਚੁੱਕੀ, ਆਪ ਜੀਆਂ ਨੇ ਚੌਥੀ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਹੈ, ਉਸ ਦਾ ਜਾਪ, ਉਸ ਦਾ ਪਾਠ ਸਰਵਣ ਕੀਤਾ। ਚੌਥੀ ਪੌੜੀ ਦੇ ਨਾਲ ਦੋ ਸ਼ਲੋਕ ਆਏ ਨੇ। ਦੋਨੇ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਹਨ। ਸੋ ਇਹ ਸਤਿਗੁਰੂ ਸਾਹਿਬ ਜੀਆਂ ਦੀ ਗੁਰਬਾਣੀ ਇਸ ਪ੍ਰਕਾਰ ਦੀ ਹੈ, ਜਿਹੜਾ ਸਤਿਗੁਰੂ ਸਾਹਿਬ ਜੀਆਂ ਦੀ ਗੁਰਬਾਣੀ ਨੂੰ ਆਪਣਾ ਆਧਾਰ ਬਣਾ ਲੈਂਦਾ ਏ, ਗੁਰਬਾਣੀ ਉਸ ਦਾ ਪਾਰ ਉਤਾਰਾ ਕਰ ਦਿੰਦੀ ਏ। ਸੋ ਆਪਾਂ ਪਿਛਲੇ ਦੀਵਾਨਾਂ ਦੇ ਅੰਦਰ ਵਿਚਾਰਿਆ ਕਿ ਉਹ ਜਿਹੜਾ ਕਾਦਰ ਕਰਤਾ ਅਕਾਲ ਪੁਰਖ ਵਾਹਿਗੁਰੂ, ਉਹਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ, ਉਹ ਵਿਸਮਾਦ ਅਚੰਭੇ ਵਾਲੀ ਹੈ। ਉਹਦੀ ਜਿਹੜੀ ਕੁਦਰਤ ਹੈ, ਉਹਦੇ ਵਿੱਚ ਕਾਦਰ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ ਏ। ਤੇ ਫਿਰ ਜਿਹੜਾ ਮਨੁੱਖ ਪਰਮਾਤਮਾ ਨੂੰ ਵਿਸਾਰ ਦਿੰਦਾ ਏ, ਪਰਮਾਤਮਾ ਨੂੰ ਭੁੱਲ ਜਾਂਦਾ ਏ, ਉਸ ਦਾ ਕੀ ਹਾਲ ਹੁੰਦਾ ਏ? ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਜਿਹੜਾ ਮਨੁੱਖ ਹੈ, ਇਹ ਸੰਸਾਰ ਦੇ ਭੋਗ ਭੋਗ ਕੇ ਤੇ ਫਿਰ ਭਸਮ ਬਣ ਜਾਂਦਾ ਏ ਤੇ ਮੜੀ ਦੇ ਵਿੱਚ ਹੀ ਸਵਾਹ ਹੋ ਜਾਂਦਾ ਏ। ਸੋ ਫਿਰ ਅੱਗੇ ਕੀ ਹੁੰਦਾ ਏ? ਅੱਗੇ ਉਹਦੇ ਗਲ ਦੇ ਵਿੱਚ ਪਾ ਕੇ ਸੰਗਲ ਤੇ ਉਹਨੂੰ ਧੂਹ ਕੇ ਲਿਜਾਇਆ ਜਾਂਦਾ ਏ, ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ। ਗੁਰੂ ਸਾਹਿਬ ਜੀਆਂ ਨੇ ਇਹ ਬਚਨ ਕੀਤੇ। ਹੁਣ ਅੱਗੇ ਸਤਿਗੁਰੂ ਸਾਹਿਬ ਜੀਆਂ ਨੇ ਭੈ ਦੀ ਗੱਲ ਕੀਤੀ ਹੈ। ਸੋ ਭੈ ਤੋਂ ਪਹਿਲਾਂ ਆਪਾਂ ਇਸ ਜਿਹੜੀ ਸਤਿਗੁਰੂ ਸਾਹਿਬ ਜੀਆਂ ਦੀ ਗੁਰਬਾਣੀ, ਨਿਰੰਕਾਰ ਦੀ ਗੁਰਬਾਣੀ, ਇਸ ਨੂੰ ਸਤਿਗੁਰੂ ਸਾਹਿਬ ਜੀਆਂ ਨੇ ਅਕਾਲ ਪੁਰਖ ਦੀ ਗੁਰਬਾਣੀ ਕਿਹਾ, ਸੰਤਾਂ ਦੀ ਗੁਰਬਾਣੀ ਕਿਹਾ, ਭਗਤਾਂ ਦੀ ਗੁਰਬਾਣੀ ਕਿਹਾ। ਕਿਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ, ਐਸੀ ਬਾਣੀ ਸਤਿਗੁਰੂ ਸਾਹਿਬ ਜੀਆਂ ਨੇ ਆਖਿਆ। ਸੋ ਐਸੀ ਗੁਰਬਾਣੀ ਜਿਹੜੇ ਕਿ ਭਗਤਾਂ ਦੀ ਰਸਨਾ ਤੋਂ, ਗੁਰੂ ਸਾਹਿਬਾਨਾਂ ਦੀ ਰਸਨਾ ਤੋਂ ਜਿਹੜੀ ਆਈ, ਅਕਾਲ ਪੁਰਖ ਦੇ ਧੁਰ ਦਰਗਾਹੋਂ ਆਈ ਬਾਣੀ, ਫਿਰ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ, ਗੁਰੂ ਕੇ ਸਿੱਖਾਂ ਨੇ ਆਪਣੀ ਰਸਨਾ ਤੋਂ ਉਚਾਰ ਕੇ ਸਰਲ ਸੁਭਾਅ ਵਾਲੀ ਕੀਤੀ।
ਸੋ ਇਸ ਬਾਣੀ ਐਸੀ ਬਾਣੀ ਹੈ, ਇਹ ਧੁਰ ਦਰਗਾਹ ਦੇ ਵਿੱਚੋਂ ਆਈ ਹੈ, ਜਿਨਨੇ ਇਸ ਦਾ ਪੱਲਾ ਫੜ ਲਿਆ ਉਸ ਨੂੰ ਇਹ ਧੁਰ ਦਰਗਾਹ ਲੈ ਜਾਵੇਗੀ। ਇੱਕ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇੱਕ ਹੁਮਾ ਪੰਛੀ ਹੁੰਦਾ ਏ, ਹੁਮਾ ਪੰਛੀ। ਉਹ ਹੁਮਾ ਪੰਛੀ ਜਿਸ ਦੇ ਉੱਤੋਂ ਦੀ ਲੰਘ ਜਾਵੇ ਨਾ, ਉਹ ਵੀ ਵੱਡਿਆਂ ਭਾਗਾਂ ਵਾਲਾ ਹੁੰਦਾ ਏ। ਉਹ ਆਪਣੇ ਆਪ ਨੂੰ ਚੰਗਾ ਸਮਝਦਾ ਏ, ਵੱਡਿਆਂ ਭਾਗਾਂ ਵਾਲਾ ਸਮਝਦਾ ਏ। ਸੋ ਹੁਮਾ ਪੰਛੀ ਜਿਹੜਾ ਏ, ਉਹਦਾ ਜੇ ਕਿਤੇ ਇੱਕ ਜਿਹੜਾ ਪੰਖ ਹੈ ਉਹ ਡਿੱਗ ਜਾਵੇ ਕਿਤੇ, ਉਹ ਜਿਹੜਾ ਪੰਖ ਥੱਲੇ ਡਿੱਗੇ ਉਹਨੂੰ ਤੀਰ ਦੇ ਨਾਲ ਬੰਨ੍ਹ ਕੇ ਜੇ ਤੀਰ ਛੱਡਿਆ ਜਾਵੇ, ਉਹ ਜਿਹੜਾ ਤੀਰ ਸਿੱਧਾ ਜਾ ਕੇ ਹੁਮਾ ਪੰਛੀ ਦੇ ਕੋਲ ਪਹੁੰਚ ਜਾਂਦਾ। ਇਸੇ ਪ੍ਰਕਾਰ ਗੁਰੂ ਸਾਹਿਬ ਜੀਆਂ ਦੀ ਬਾਣੀ ਹੈ, ਜਿਹੜਾ ਗੁਰੂ ਸਾਹਿਬ ਜੀ ਦੀ ਬਾਣੀਆਂ ਦਾ ਪੱਲਾ ਫੜ ਲੈਂਦਾ ਏ, ਗੁਰੂ ਸਾਹਿਬ ਜੀਆਂ ਦੀ ਬਾਣੀ ਦੇ ਨਾਲ ਜੁੜ ਜਾਂਦਾ ਏ। ਬਾਣੀ ਧੁਰ ਦਰਗਾਹ ਦੇ ਵਿੱਚੋਂ ਆਈ ਹੈ ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਜਿੱਦਾਂ ਹੁਮਾ ਪੰਛੀ ਦਾ ਜਿਹੜਾ ਪੰਖ ਹੈ ਹੁਮਾ ਪੰਛੀ ਦੇ ਕੋਲ ਲੈ ਜਾਂਦਾ ਏ, ਉਸੇ ਪ੍ਰਕਾਰ ਇਹ ਧੁਰ ਦਰਗਾਹੋਂ ਆਈ ਬਾਣੀ ਇਸ ਮਨੁੱਖ ਨੂੰ ਧੁਰ ਦਰਗਾਹ ਦੇ ਵਿੱਚ ਲੈ ਜਾਂਦੀ ਹੈ। ਐਸੀ ਸਤਿਗੁਰੂ ਸਾਹਿਬ ਜੀਆਂ ਦੀ ਬਾਣੀ ਹੈ। ਸੋ ਜਿਹੜਾ ਬਾਣੀ ਨੂੰ ਆਪਣਾ ਆਧਾਰ ਬਣਾ ਕੇ ਜੀਵਨ ਜਾਪਦਾ ਹੈ, ਉਹ ਗੁਰੂ ਸਾਹਿਬ ਜੀਆਂ ਦੇ ਭੈ ਦੇ ਵਿੱਚ ਰਹਿੰਦਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਇਸ ਸ਼ਲੋਕ ਦੇ ਵਿੱਚ ਭੈ ਦੀ ਗੱਲ ਕੀਤੀ ਹੈ, ਡਰ ਦੀ ਗੱਲ ਕੀਤੀ ਹੈ। ਜਿਹੜਾ ਇਸ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਰਹਿੰਦਾ ਹੈ, ਉਹ ਫਿਰ ਸਤਿਗੁਰੂ ਸਾਹਿਬ ਜੀਆਂ ਦੀ ਜਿਹੜੀ ਬਾਣੀ ਉਸ ਨੂੰ ਧੁਰ ਦਰਗਾਹ ਦੇ ਵਿੱਚ ਲੈ ਜਾਂਦੀ ਹੈ। ਤੇ ਇਹ ਬਾਣੀ ਐਸੀ ਹੈ ਜਿਹਦਾ ਇਸ ਬਾਣੀ ਦਾ ਜਿਸ ਨੂੰ ਭੈ ਹੈ, ਡਰ ਹੈ, ਤੇ ਫਿਰ ਉਹ ਡਰ ਦੇ ਨਾਲ ਉਹਦੇ ਹਿਰਦੇ ਦੇ ਵਿੱਚ ਗੁਰੂ ਸਾਹਿਬ ਜੀਆਂ ਦੇ ਪ੍ਰਤੀ ਪ੍ਰੇਮ ਉਪਜਦਾ ਏ ਤੇ ਪ੍ਰੇਮ ਦੇ ਨਾਲ ਫਿਰ ਇਸ ਬਾਣੀ ਦੇ ਨਾਲ ਜਦੋਂ ਪ੍ਰੇਮ ਹੋ ਗਿਆ ਤੇ ਪ੍ਰੇਮ ਦੇ ਨਾਲ ਫਿਰ ਮਨੁੱਖ ਧੁਰ ਦਰਗਾਹ ਦੇ ਵਿੱਚ ਜਾਂਦਾ ਏ। ਸੋ ਇਸ ਸੰਸਾਰ ਦੇ ਜੇਕਰ ਭੈਆਂ ਦੀ ਗੱਲ ਕਰੀਏ ਤੇ ਦੋ ਪ੍ਰਕਾਰ ਦੇ ਭੈ ਨੇ। ਇੱਕ ਹੈ ਇਸ ਸੰਸਾਰ ਦੇ ਭੈ, ਦੂਸਰਾ ਭੈ ਹੈ ਨਿਰਮਲ ਭੈ। ਜਿਹੜੇ ਸੰਸਾਰ ਦੇ ਭੈ ਨੇ ਉਹਨਾਂ ਨੂੰ ਵਿਦਵਾਨਾਂ ਨੇ ਸੱਤ ਤਰੀਕੇ ਦਾ ਮੰਨਿਆ ਹੈ। ਉਹ ਕਹਿੰਦੇ ਯਹ ਭੈ ਪਰਲੋਕ ਭੈ, ਜਨਮ ਵੇਦਨਾ ਅਰ ਜਾਤ, ਗੁਪਤ ਭੈ ਅਰ ਅਨਰਖਿਆ ਭੈ, ਅਕਸਮਾਤਰ ਭੈ ਸਾਤ। ਇਹ ਸੱਤ ਭੈ ਨੇ। ਸਭ ਤੋਂ ਪਹਿਲਾ ਭੈ ਯਹ ਭੈ। ਯਹ ਭੈ ਤੋਂ ਭਾਵ ਇੱਕ ਜਿਹੜਾ ਮਨੁੱਖ ਹੈ ਉਹ ਦੂਸਰੇ ਮਨੁੱਖ ਤੋਂ ਡਰਦਾ ਏ, ਉਹਨਾਂ ਨੂੰ ਉਹਦਾ ਭੈ ਹੈ, ਡਰ ਹੈ।
ਦੂਸਰਾ ਭੈ ਜਿਹੜਾ ਹੈ ਪਰਲੋਕ ਦਾ ਭੈ, ਜਿਹੜਾ ਸਾਧੂ ਮਹਾਤਮਾ ਨੂੰ ਹੁੰਦਾ ਏ। ਸਾਧੂ ਮਹਾਤਮਾ ਨੂੰ ਇਹ ਪਤਾ ਹੁੰਦਾ ਏ ਕਿ ਇਸ ਸੰਸਾਰ ਤੋਂ ਜਦੋਂ ਮਨੁੱਖ ਨੂੰ ਜਾਣਾ ਪਿਆ, ਉਦੋਂ ਕਿਸੇ ਨੇ ਸਹਾਇਤਾ ਨਹੀਂ ਕਰਨੀ, ਕਿਸੇ ਨੇ ਰੱਖਿਆ ਨਹੀਂ ਕਰਨੀ। ਸੋ ਉਹ ਜਿਹੜਾ ਭੈ ਹੈ, ਦੂਸਰਾ ਭੈ ਹੈ, ਉੱਥੇ ਪਰਮਾਤਮਾ ਦਾ ਨਾਮ ਸਹਾਈ ਹੋਣਾ ਏ, ਪਰਲੋਕ ਦਾ ਭੈ। ਤੀਸਰਾ ਭੈ ਜਨਮ ਵੇਦਨਾ ਦਾ ਭੈ। ਜਨਮ ਵੇਦਨਾ ਭਾਵ ਜਿਹੜਾ ਜੰਮਣਾ ਇਸ ਸੰਸਾਰ ਤੇ ਤੇ ਮਰਨਾ, ਇਹ ਵੀ ਬਹੁਤ ਵੱਡਾ ਡਰ ਹੈ, ਇਹ ਬਹੁਤ ਵੱਡਾ ਭੈ ਹੈ। ਸੋ ਇਹ ਜਨਮ ਵੇਦਨਾ ਦਾ ਭੈ ਵੀ ਸਾਧੂਆਂ ਮਹਾਤਮਾ ਨੂੰ ਹੁੰਦਾ ਏ ਕਿ ਉਹ ਕਹਿੰਦੇ ਪਰਮਾਤਮਾ ਦੀ ਬੰਦਗੀ ਕਰੀਏ, ਜਿਸ ਦੇ ਨਾਲ ਸਾਨੂੰ ਇਹ ਬੰਧਨਾਂ ਦੇ ਵਿੱਚ ਨਾ ਪੈਣਾ ਪਵੇ, ਬੰਧਨਾਂ ਤੋਂ ਛੁਟਕਾਰਾ ਹੋ ਜਾਵੇ, ਜੰਮਣ ਮਰਨ ਦੇ ਜਿਹੜੇ ਬੰਧਨ ਹਨ ਕੱਟੇ ਜਾਣ। ਕਿਉਂਕਿ ਜਦੋਂ ਮਨੁੱਖ ਜੰਮਦਾ ਹੈ, ਮਰਦਾ ਹੈ ਤੇ ਉਹਨੂੰ ਬਹੁਤ ਵੱਡਾ ਜਿਹੜਾ ਕਸ਼ਟ ਹੈ ਸਹਿਣਾ ਪੈਂਦਾ ਹੈ। ਸੋ ਇਹ ਤੀਸਰਾ ਭੈ ਹੈ। ਚੌਥਾ ਭੈ ਹੈ ਜਾਤ ਦਾ ਭੈ। ਇੱਕ ਜਿਹੜੀ ਵੱਡੀ ਜਾਤੀ ਹੈ, ਵੱਡੀ ਜਾਤੀ ਵਾਲੇ ਦਾ ਨਿੱਕੀ ਜਾਤ ਵਾਲੇ ਨੂੰ ਭੈ ਹੋਣਾ। ਜਿਸ ਪ੍ਰਕਾਰ ਔਰੰਗਜ਼ੇਬ ਦਾ ਭੈ ਸੀ ਉਹਨਾਂ ਬ੍ਰਾਹਮਣਾਂ ਨੂੰ, ਤੇ ਬ੍ਰਾਹਮਣ ਉਹ ਔਰੰਗਜ਼ੇਬ ਤੋਂ ਡਰਦੇ ਸੀ ਤੇ ਗੁਰੂ ਸਾਹਿਬ ਜੀਆਂ ਦੀ ਸ਼ਰਨ ਦੇ ਵਿੱਚ ਗਏ, ਉਹ ਵੀ ਇੱਕ ਪ੍ਰਕਾਰ ਦਾ ਭੈ ਹੈ। ਫਿਰ ਪੰਜਵਾਂ ਭੈ ਹੈ ਗੁਪਤ ਭੈ। ਗੁਪਤ ਭੈ ਭਾਵ ਜਿਸ ਪ੍ਰਕਾਰ ਹਨੇਰਾ ਹੋਣਾ, ਹਨੇਰੇ ਦੇ ਵਿੱਚ ਜਾਂ ਕੋਈ ਜਾਨਵਰ ਆ ਜਾਣਾ ਤੇ ਉਸ ਤੋਂ ਡਰਨਾ। ਫਿਰ ਭੈ ਆਉਂਦਾ ਏ ਅਕਸਮਾਤਰ ਭੈ, ਕਿ ਜਿਹੜਾ ਇੱਕੋ ਦਮ ਐਕਸੀਡੈਂਟ ਹੋ ਜਾਣਾ, ਉਹਦਾ ਵੀ ਡਰ ਰਹਿਣਾ। ਤੇ ਅਣਰੱਖਿਆ ਭੈ, ਸਤਵਾਂ ਭੈ ਹੈ ਅਣਰੱਖਿਆ ਭੈ, ਜਿੱਥੇ ਕਿਸੇ ਨੇ ਰੱਖਿਆ ਨਹੀਂ ਕਰਨੀ ਉਹ ਭੈ। ਇਹ ਸਾਰੇ ਸੱਤ ਪ੍ਰਕਾਰ ਦੇ ਭੈ ਨੇ ਜਿਹੜੇ ਮਨੁੱਖਾਂ ਦੇ ਅੰਦਰ ਹੁੰਦੇ ਨੇ। ਇਹ ਮਨੁੱਖ ਨੂੰ ਇੱਕ ਦੂਜੇ ਜੀਵਾਂ ਤੋਂ ਹੀ ਨੇ। ਸੋ ਇਹ ਤੇ ਹੋ ਗਏ ਇਹ ਭੈ। ਇਹ ਐਸੇ ਭੈ ਨੇ ਜਿਹੜੇ ਮਨੁੱਖ ਨੂੰ ਪਰਮਾਤਮਾ ਤੋਂ ਦੂਰ ਕਰਦੇ ਨੇ। ਜਿਹੜਾ ਮਨੁੱਖ ਇਹਨਾਂ ਭੈਆਂ ਦੇ ਅੰਦਰ ਆ ਗਿਆ, ਇਹਨਾਂ ਡਰਾਂ ਦੇ ਵਿੱਚ ਫਸ ਗਿਆ, ਉਹ ਜਿਹੜਾ ਮਨੁੱਖ ਹੈ ਉਹ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਦੂਸਰਾ ਭੈ ਹੈ ਨਿਰਮਲ ਭੈ। ਨਿਰਮਲ ਭੈ ਐਸਾ ਹੈ ਜਿਸ ਦੇ ਵਿੱਚ ਕੇਵਲ ਪਰਮਾਤਮਾ ਦਾ ਹੀ ਭੈ ਰੱਖਣਾ, ਪਰਮਾਤਮਾ ਤੋਂ ਇਲਾਵਾ ਹੋਰ ਕਿਸੇ ਦਾ ਭੈ ਨਹੀਂ ਰੱਖਣਾ। ਜਿਹੜੇ ਨਿਰਮਲ ਭੈ ਰੱਖਦੇ ਨੇ, ਸਤਿਗੁਰੂ ਸਾਹਿਬ ਜੀ ਵਚਨ ਕਰਦੇ ਨੇ ਕਿ ਪਰਮਾਤਮਾ ਦੀ ਸ਼ਰਨ ਆਉਣ ਦੇ ਨਾਲ ਇਹ ਜਿਹੜੇ ਭੈ ਨੇ ਦੂਰ ਹੋ ਜਾਂਦੇ ਨੇ, ਜਿਹੜਾ ਸਤਿਗੁਰੂ ਸਾਹਿਬ ਜੀਆਂ ਦੀ ਸ਼ਰਨ ਦੇ ਵਿੱਚ ਆ ਜਾਵੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ।
ਸੋ ਸਤਿਗੁਰੂ ਸਾਹਿਬ ਦਿਆਲੂ ਕਿਰਪਾਲੂ ਹੈ, ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਇਹ ਜਿਹੜੇ ਭੈ ਨੇ ਦੂਰ ਹੁੰਦੇ ਨੇ। ਸੋ ਨਿਰਮਲ ਭੈ, ਭੈ ਐਸਾ ਭੈ ਹੈ ਜਿਹੜਾ ਮਨੁੱਖ ਦੇ ਅੰਦਰ ਹੈ ਤੇ ਉਸ ਮਨੁੱਖ ਨੂੰ ਓਨਾ ਚਿਰ ਤੱਕ ਭੈ ਰਹਿੰਦਾ ਏ, ਪਰਮਾਤਮਾ ਤੋਂ ਡਰਦਾ ਏ। ਜਿਸ ਪ੍ਰਕਾਰ ਜਦੋਂ ਕੋਈ ਗਲਤ ਕਾਰਜ ਹੋ ਜਾਵੇ, ਗਲਤ ਕੰਮ ਹੋ ਜਾਵੇ, ਤਾਂ ਵੀ ਉਸਨੇ ਪਰਮਾਤਮਾ ਤੋਂ ਡਰਨਾ। ਪਰਮਾਤਮਾ ਤੋਂ ਡਰਨਾ ਜਿਹੜਾ ਭੈ ਹੈ, ਇਹ ਸਹੀ ਭੈ ਹੈ। ਨਿਰਮਲ ਭੈ ਦੇ ਨਾਲ ਜਿਹੜਾ ਮਨੁੱਖ ਹੈ ਪਰਮਾਤਮਾ ਤੋਂ ਡਰਦਾ ਏ ਤੇ ਪਰਮਾਤਮਾ ਤੋਂ ਡਰਨ ਦੇ ਨਾਲ ਫਿਰ ਜਿਹੜਾ ਮਨੁੱਖ ਹੈ ਪਰਮਾਤਮਾ ਦੇ ਨਾਲ ਪ੍ਰੇਮ ਕਰਨ ਲੱਗ ਪੈਂਦਾ ਏ। ਜਦੋਂ ਮਨੁੱਖ ਪਰਮਾਤਮਾ ਦੇ ਨਾਲ ਪ੍ਰੇਮ ਕਰਦਾ ਹੈ, ਪਰਮਾਤਮਾ ਦੇ ਨਾਲ ਜਦੋਂ ਮਨੁੱਖ ਪਿਆਰ ਕਰਦਾ ਹੈ, ਤੇ ਫਿਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਮਨੁੱਖ ਬਾਣੀ ਦੇ ਨਾਲ ਜੁੜ ਗਿਆ, ਬਾਣੀ ਦੇ ਨਾਲ ਪ੍ਰੇਮ ਕੀਤਾ, ਤੇ ਜਿਸ ਧੁਰ ਦਰਗਾਹ ਦੇ ਵਿੱਚੋਂ ਬਾਣੀ ਆਈ ਹੈ, ਉਸ ਬਾਣੀ ਨੇ ਮਨੁੱਖ ਨੂੰ ਉਸੇ ਦਰਗਾਹ ਦੇ ਵਿੱਚ ਲੈ ਜਾਣਾ ਹੈ, ਇਹ ਸਹਾਈ ਹੋਣਾ ਹੈ। ਇਹ ਤੇ ਹੋ ਗਏ ਮਨੁੱਖ ਦੇ ਭੈ। ਦੂਸਰਾ ਭੈ ਹੈ ਸੰਸਾਰ ਭਾਵ, ਜਿਹੜਾ ਇਹ ਸੰਸਾਰ ਦੇ ਅੰਦਰ ਜਿਤਨੀਆਂ ਭਾਵ ਜਿਹੜੀ ਵਾਯੂ ਹੈ, ਜਿਹੜੀ ਸਦਾ ਚੱਲਣ ਵਾਲੀ ਹੈ, ਜਿਹੜੇ ਦਰਿਆ ਨੇ, ਜਿਹੜੀ ਅਗਨੀ ਹੈ, ਜਿਹੜੀ ਧਰਤੀ ਹੈ, ਜਿਹੜਾ ਇੰਦਰ ਦੇਵਤਾ ਏ, ਜਿਹੜਾ ਸੂਰਜ ਹੈ, ਜਿਹੜਾ ਚੰਦਰਮਾ ਏ, ਇਹ ਸਾਰੇ ਪਰਮਾਤਮਾ ਦੇ ਭੈ ਦੇ ਵਿੱਚ ਚੱਲ ਰਹੇ ਨੇ। ਸਾਰਾ ਕੁਝ ਪਰਮਾਤਮਾ ਦੇ ਭੈ ਦੇ ਵਿੱਚ ਹੋ ਰਿਹਾ ਏ। ਕਿਸ ਪ੍ਰਕਾਰ ਹੈ? ਸਭ ਤੋਂ ਵੱਡੀ ਉਦਾਹਰਣ ਕਿ ਇੱਕ ਮਨੁੱਖ ਹੈ ਤੇ ਮਨੁੱਖ ਦੇ ਸਰੀਰ ਦੇ ਵਿੱਚ ਪੰਜ ਤੱਤ ਪਾਏ ਜਾਂਦੇ ਨੇ: ਜਲ, ਅਗਨੀ, ਹਵਾ, ਆਕਾਸ਼ ਤੇ ਧਰਤੀ। ਪੰਜ ਤੱਤ ਨੇ। ਹੁਣ ਵੇਖੋ, ਧਰਤੀ ਤੇ ਜਿਹੜਾ ਜਲ ਹੈ ਉਹ ਇਕੱਠਾ ਨਹੀਂ ਰਹਿ ਸਕਦਾ। ਜੇ ਜਲ ਮਿੱਟੀ ਦੇ ਨਾਲ ਰਲੇ ਤੇ ਜਿਹੜੀ ਮਿੱਟੀ ਹੈ ਉਹ ਪਿਘਲ ਜਾਵੇਗੀ, ਉਹ ਫਿਰ ਗਾਰਾ ਬਣ ਜਾਵੇਗੀ। ਪਰ ਉਹ ਜਿਹੜੀ ਧਰਤੀ ਹੈ ਉਹ ਸੁਭਾਇਮਾਨ ਹੈ, ਉਹ ਵਿਖ ਰਹੀ ਹੈ। ਉਸੇ ਪ੍ਰਕਾਰ ਜਿਹੜੇ ਜਲ ਹੈ, ਉਹ ਅਗਨੀ ਹੈ, ਇਹ ਆਪਸ ਦੇ ਵਿੱਚ ਨਹੀਂ ਰਹਿ ਸਕਦੇ। ਕਿਉਂ ਨਹੀਂ ਰਹਿ ਸਕਦੇ? ਕਿਉਂਕਿ ਜਲ ਨੇ ਅਗਨੀ ਨੂੰ ਖਤਮ ਕਰ ਦੇਣਾ ਹੈ। ਪਰ ਇਸ ਪ੍ਰਕਾਰ ਨਹੀਂ, ਇਹ ਸਾਰੇ ਤੱਤ ਪਰਮਾਤਮਾ ਨੇ ਮਨੁੱਖ ਦੇ ਅੰਦਰ ਪਾਏ ਨੇ ਤੇ ਮਨੁੱਖ ਐਸਾ ਏ ਜਿਹੜੇ ਮਨੁੱਖ ਦੇ ਅੰਦਰ ਪੰਜੇ ਤੱਤ ਹੋਣ ਦੇ ਬਾਵਜੂਦ ਇਹ ਤੱਤਾਂ ਨੂੰ ਭੈ ਆਏ, ਆਪਸ ਦੇ ਵਿੱਚ ਸਮਾਏ ਹੋਏ ਨੇ ਸਰੀਰ ਦੇ ਅੰਦਰ। ਉਸ ਤੋਂ ਬਾਅਦਾਂ ਵੇਖੋ, ਲੱਕੜ ਜਿਹੜੀ ਹੁੰਦੀ ਹੈ, ਲੱਕੜ ਨੂੰ ਖਤਮ ਕਰਨ ਵਾਲੀ ਕਿਹੜੀ ਹੈ? ਉਹ ਅਗਨੀ ਹੈ। ਜਿਹੜੀ ਅਗਨੀ ਹੈ ਉਹ ਲੱਕੜ ਨੂੰ ਖਤਮ ਕਰਨ ਵਾਲੀ ਹੈ। ਪਰ ਪਰਮਾਤਮਾ ਨੇ ਐਸੀ ਬੇਅੰਤ ਕੁਦਰਤ ਰਚੀ ਹੈ, ਜਿਹੜੀ ਅਗਨੀ ਹੈ ਉਹ ਲੱਕੜ ਦੇ ਵਿੱਚ ਪਾਈ ਜਾਂਦੀ ਹੈ ਤੇ ਉਹ ਇਸ ਪ੍ਰਕਾਰ ਜਿਹੜਾ ਲੱਕੜ ਹੈ ਉਹ ਕਦੇ ਖਤਮ ਨਹੀਂ ਹੋਣ ਵਾਲੀ, ਕਿਉਂਕਿ ਉਸ ਨੂੰ ਪਰਮਾਤਮਾ ਦਾ ਭੈ ਹੈ।
ਉਸੇ ਪ੍ਰਕਾਰ ਆਪਣੇ ਸਰੀਰ ਦਾ ਕਿਤੇ ਕੋਈ ਮਾਸ ਦਾ ਟੁਕੜਾ, ਉਸ ਨੂੰ ਆਪਾਂ ਅੱਗ ਦੇ ਵਿੱਚ ਰੱਖ ਦਈਏ ਤੇ ਉਹ ਉਸੇ ਵੇਲੇ ਸੜ ਜਾਵੇਗਾ। ਪਰ ਗੁਰੂ ਸਾਹਿਬ ਜੀਆਂ ਨੇ ਬੇਅੰਤ ਕੁਦਰਤ ਰਚੀ। ਜਿਹੜਾ ਇਹ ਮਨੁੱਖ ਹੈ, ਮਨੁੱਖ ਜਦੋਂ ਜਨਮ ਲੈਂਦਾ ਹੈ, ਜਨਮ ਤੋਂ ਪਹਿਲਾਂ 9 ਮਹੀਨੇ ਗੁਰੂ ਸਾਹਿਬ ਜੀਆਂ ਨੇ ਕਿਹਾ ਮਾਤਾ ਦੇ ਗਰਭ ਦੇ ਵਿੱਚ ਰਹਿੰਦਾ ਏ, ਤੇ ਮਾਤਾ ਦੇ ਗਰਭ ਦੇ ਵਿੱਚ ਜਠਰਾਗਣ ਹੁੰਦੀ ਹੈ, ਉਹ ਐਸੀ ਅਗਨੀ ਹੁੰਦੀ ਹੈ, ਉਹਦੇ ਸੇਕ ਦੇ ਨਾਲ ਜਿਹੜਾ ਆਪਣਾ ਸਾਰਾ ਭੋਜਨ ਹੈ ਨਾ, ਇਹ ਸਾਰਾ ਸਵਾਹ ਹੋ ਜਾਂਦਾ ਏ। ਪਰ ਜਿਹੜਾ ਮਨੁੱਖ ਹੈ ਉਹ ਚੰਗਾ ਭਲਾ ਰਹਿੰਦਾ ਏ। ਪਰਮਾਤਮਾ ਦਾ ਹੁਕਮ ਹੈ, ਪਰਮਾਤਮਾ ਦਾ ਭੈ ਹੈ। ਪਰਮਾਤਮਾ ਦੇ ਭੈ ਦੇ ਵਿੱਚ ਜਿਹੜਾ ਬੱਚਾ ਹੈ ਉਸ ਨੂੰ ਕੁਝ ਨਹੀਂ ਹੁੰਦਾ, ਕਿਉਂਕਿ ਉਸ ਨੂੰ ਪਰਮਾਤਮਾ ਰੱਖਿਆ ਕਰਨ ਵਾਲਾ ਹੈ। ਉਹ ਅਗਨੀ ਤੋਂ ਵੀ ਪਰਮਾਤਮਾ ਆਪ ਬਚਾ ਲੈਂਦਾ ਹੈ। ਸੋ ਇਸ ਪ੍ਰਕਾਰ ਇਹ ਪਰਮਾਤਮਾ ਦੇ ਭੈ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ ਹੈ। ਸਾਰਾ ਕੁਝ ਪਰਮਾਤਮਾ ਦੇ ਭੈ ਦੇ ਵਿੱਚ ਹੀ ਹੁੰਦਾ ਹੈ। ਪਰਮਾਤਮਾ ਆਪ ਕੁਦਰਤ ਰਚ ਕੇ ਸਾਰਾ ਕੁਝ ਕਰਾਉਂਦਾ ਹੈ। ਸੋ ਇਸ ਪ੍ਰਕਾਰ ਜਿਤਨੇ ਵੀ ਚੰਦਰ ਹੈ ਜਾਂ ਸੂਰਜ ਹੈ, ਇਹ ਘੁੰਮ ਰਹੇ ਨੇ, ਪਰਮਾਤਮਾ ਦੇ ਭੈ ਦੇ ਵਿੱਚ ਘੁੰਮ ਰਹੇ ਨੇ। ਸੋ ਜਿਹੜੀ ਧਰਤੀ ਹੈ, ਜਿਹੜੇ ਦਰਿਆ ਹਨ, ਹੁਣ ਦਰਿਆ ਦਾ ਜਿਹੜਾ ਜਲ ਹੈ, ਵੇਖੋ ਹੁਣ ਧਰਤੀ ਗੋਲ ਹੈ ਤੇ ਧਰਤੀ ਗੋਲ ਹੋਣ ਦੇ ਬਾਵਜੂਦ ਜਿਹੜਾ ਜਲ ਹੈ ਉਹ ਟਿਕਿਆ ਹੋਇਆ ਏ, ਕਿਉਂਕਿ ਜਲ ਇੰਨਾ ਹੈ। ਵਿਦਵਾਨ ਦੱਸਦੇ ਨੇ ਕਿ ਜਿਹੜਾ ਧਰਤੀ ਦਾ ਤੀਜਾ ਹਿੱਸਾ ਜਲ ਹੈ ਤੇ ਇੱਕ ਹਿੱਸਾ ਜਿਹੜਾ ਏ ਉਹ ਧਰਤੀ ਹੈ, ਸੁੱਕਾ ਸਥਾਨ ਹੈ। ਸੋ ਇਹ ਜਿਹੜਾ ਜਲ ਐਸਾ ਹੈ, ਜੇ ਜਲ ਚਾਵੇ ਤੇ ਸਾਰੀ ਧਰਤੀ ਨੂੰ ਹੀ ਜਿਹੜਾ ਇਹ ਡੁਬੋ ਸਕਦਾ ਏ, ਪਰ ਪਰਮਾਤਮਾ ਦਾ ਭੈ ਹੈ, ਪਰਮਾਤਮਾ ਦੇ ਭੈ ਦੇ ਵਿੱਚ ਇਹ ਸਮੁੰਦਰ ਜਿਹੜਾ ਹੈ ਉਹ ਰੁਕਿਆ ਹੋਇਆ ਏ। ਤੇ ਫਿਰ ਇਹ ਜਿਹੜੀ ਅਗਨੀ ਹੈ, ਅਗਨੀ ਦੀ ਚਿੰਗਾਰੀ ਜੇ ਕਿਤੇ ਕਿਤੇ ਲੱਗ ਜਾਵੇ ਤੇ ਸਾਰਾ ਜਿਹੜਾ ਇਹ ਜੰਗਲ, ਸਾਰੀ ਧਰਤੀ ਮਲੀਆ ਮੇਟ ਹੋ ਸਕਦੀ ਹੈ, ਪਰ ਪਰਮਾਤਮਾ ਦੇ ਭੈ ਦੇ ਵਿੱਚ ਇਹ ਵੀ ਟਿਕਿਆ ਹੋਇਆ ਏ। ਪਰਮਾਤਮਾ ਦੇ ਭੈ ਦੇ ਵਿੱਚ ਹੀ ਇਹ ਜਿਹੜੀ ਧਰਤੀ ਖੜੀ ਹੋਈ ਹੈ। ਸੋ ਇਤਨੇ ਵੱਡੇ ਜਿਹੜੇ ਬੱਦਲ ਹਨ, ਜੇ ਬੱਦਲ ਇੱਕ ਵਾਰ ਵਰਸ ਜਾਣ ਸਾਰੇ ਤੇ ਧਰਤੀ ਪਾਣੀ ਦੇ ਨਾਲ ਭਰ ਜਾਵੇ, ਪਰ ਪਰਮਾਤਮਾ ਨੇ ਜਿਹੜੇ ਬੱਦਲ ਨੇ ਉਹਨਾਂ ਨੂੰ ਵੀ ਟਿਕਾਇਆ ਹੋਇਆ ਹੈ, ਸਭ ਸੰਜਮ ਦੇ ਵਿੱਚ ਕੀਤਾ ਹੈ। ਇਹ ਸ੍ਰਿਸ਼ਟੀ ਨੂੰ ਰਚ ਕੇ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਸਤੇ ਇਹ ਸਾਰਾ ਕੁਝ ਪਰਮਾਤਮਾ ਨੇ ਭੈ ਦੇ ਵਿੱਚ ਕੀਤਾ ਹੈ, ਪਰਮਾਤਮਾ ਨੇ ਸੰਜਮ ਦੇ ਵਿੱਚ ਕੀਤਾ ਹੈ, ਪਰਮਾਤਮਾ ਦੇ ਭੈ ਦੇ ਵਿੱਚ ਇਹ ਸਾਰਾ ਕੁਝ ਹੈ। ਸੋ ਇਸ ਪ੍ਰਕਾਰ ਇਹ ਸਾਰਾ ਕੁਝ ਪਰਮਾਤਮਾ ਦਾ ਬਣਾਇਆ ਹੋਇਆ ਹੈ, ਸਾਰਾ ਕੁਝ ਪਰਮਾਤਮਾ ਦੇ ਭੈ ਦੇ ਅੰਦਰ ਹੈ। ਸੋ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਸ਼ਲੋਕ ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਇਹ ਪਹਿਲਾ ਸ਼ਲੋਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ 464 ਉੱਪਰ ਸੁਭਾਇਮਾਨ ਹੈ। ਭੈ ਵਿੱਚ ਪਵਨ ਵਹੈ ਸਦਵਾਓ। ਜਿਹੜੀ ਅਗਨੀ ਹੈ ਨਾ, ਜਿਹੜੀ ਹਵਾ ਏ, ਉਸ ਦੇ 30 ਤੋਂ ਵੀ ਵੱਧ ਜਿਹੜੇ ਭੇਦ ਨੇ ਮੰਨੇ ਗਏ ਨੇ। ਸੋ ਇੱਕ ਅਗਨੀ ਹੁੰਦੀ ਹੈ ਸਦਵਾਓ। ਸਦਵਾਓ ਅਗਨੀ ਜਿਹੜੀ ਪ੍ਰਮਾਤਮਾ ਦੇ ਭੈ ਦੇ ਵਿੱਚ ਚੱਲਣ ਵਾਲੀ ਤੇ ਸਦਾ ਹੀ ਚੱਲਣ ਵਾਲੀ ਹੈ। ਪਰਮਾਤਮਾ ਦੇ ਭੈ ਦੇ ਵਿੱਚ ਜਿਹੜੀ ਇਹ ਹਵਾ ਚੱਲਦੀ ਹੈ ਤੇ ਸਦਾ ਚੱਲਣ ਵਾਲੀ ਹੈ, ਕਦੇ ਰੁਕਣ ਵਾਲੀ ਨਹੀਂ ਹੈ। ਸੋ ਦੂਸਰੀ ਇਹ ਐਸੀ ਹਵਾ ਹੈ ਜਿਹੜੀ ਜੀਵਾਂ ਨੂੰ ਜੀਵਨ ਦਾਤ ਦਿੰਦੀ ਹੈ। ਆਕਸੀਜਨ ਦੇ ਨਾਲ ਜਿਹੜਾ ਮਨੁੱਖ ਹੈ ਉਹ ਸਵਾਸ ਲੈਂਦਾ ਏ ਤੇ ਸਵਾਸ ਦੇ ਨਾਲ ਉਹਦਾ ਜਿਹੜਾ ਜੀਵਨ ਚੱਲਦਾ ਏ। ਸੋ ਇਸ ਪ੍ਰਕਾਰ ਇਹ ਪ੍ਰਮਾਤਮਾ ਦਾ ਭੈ ਹੈ। ਪਰਮਾਤਮਾ ਦੇ ਭੈ ਦੇ ਵਿੱਚ ਇਹ ਹਵਾ ਜਿਹੜੀ ਚੱਲ ਰਹੀ ਹੈ ਤੇ ਹਵਾ ਇਹ ਸਦਾ ਹੀ ਚੱਲਦੀ ਜਾ ਰਹੀ ਹੈ। ਸੋ ਇਹਨਾਂ ਦੇ ਨਾਲ ਜਿਹੜੇ ਮਨੁੱਖਾਂ ਨੂੰ ਸਵਾਸ ਮਨੁੱਖ ਦੇ ਚੱਲ ਰਹੇ ਹਨ। ਭੈ ਵਿੱਚ ਚੱਲਹਿ ਲੱਖ ਦਰਿਆਓ। ਫਿਰ ਇਹ ਜਿਹੜਾ ਭੈ ਹੈ, ਭੈ ਦੇ ਵਿੱਚ ਹੀ ਜਿਹੜੇ ਲੱਖਾਂ ਦਰਿਆ ਇਹ ਚੱਲ ਰਹੇ ਨੇ। ਭੈ ਦਾ ਦੂਸਰਾ ਨਾਮ ਲਈਏ ਤੇ ਮਰਿਆਦਾ। ਹੁਣ ਜਿਹੜਾ ਇਹ ਮਰਿਆਦਾ ਸ਼ਬਦ ਹੈ, ਇਹ ਮਰੀਆ ਤੋਂ ਬਣਿਆ ਹੈ। ਮਰੀਆ ਤੋਂ ਭਾਵ ਜਿਹੜੇ ਨਦੀ ਦੇ ਕੰਢੇ, ਨਦੀ ਦੇ ਜਿਹੜੇ ਕੰਢੇ ਹੁੰਦੇ ਹਨ, ਉਹਦੇ ਵਿੱਚ ਹੀ ਜਿਹੜੀ ਨਦੀ ਹੈ ਸਦਾ ਚੱਲਦੀ ਹੈ। ਜਦੋਂ ਨਦੀ ਉਸ ਕੰਢਿਆਂ ਦੇ ਵਿੱਚ ਚੱਲਦੀ ਰਵੇ ਤੇ ਉਹ ਜਾ ਕੇ ਸਮੁੰਦਰ ਦੇ ਵਿੱਚ ਮਿਲ ਜਾਂਦੀ ਹੈ। ਇਸੇ ਪ੍ਰਕਾਰ ਜਿਹੜਾ ਮਨੁੱਖ ਹੈ ਪਰਮਾਤਮਾ ਦੇ ਭੈ ਦੇ ਵਿੱਚ ਚੱਲਦਾ ਰਵੇ, ਪਰਮਾਤਮਾ ਦੇ ਅਨੁਸਾਰ ਚੱਲਦਾ ਰਵੇ ਤੇ ਜਿਹੜੀ ਧੁਰ ਦਰਗਾਹੋਂ ਬਾਣੀ ਆਈ ਉਹਦੇ ਵਿੱਚ ਜਾ ਕੇ ਮਨੁੱਖ ਦਾ ਮਿਲਾਪ ਹੋ ਜਾਂਦਾ ਹੈ। ਸੋ ਐਸੇ ਸਤਿਗੁਰੂ ਦੀਨ ਦਿਆਲ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਭੈ ਵਿੱਚ ਚੱਲਹਿ ਲੱਖ ਦਰਿਆਓ। ਲੱਖ ਦਰਿਆ ਜਿਹੜੇ ਹਨ ਉਹ ਪਰਮਾਤਮਾ ਦੇ ਭੈ ਦੇ ਵਿੱਚ ਚੱਲ ਰਹੇ ਹਨ। ਭੈ ਵਿੱਚ ਅਗਨ ਕੱਢੈ ਬੇਗਾਰ। ਫਿਰ ਜਿਹੜੀ ਅਗਨੀ ਹੈ ਉਹ ਪਰਮਾਤਮਾ ਦੇ ਭੈ ਦੇ ਵਿੱਚ ਬਲ ਰਹੀ ਹੈ। ਅਗਨੀ ਵੀ ਚਾਰ ਪ੍ਰਕਾਰ ਦੀ ਹੈ, ਬੜਵਾਨਲ, ਦਾਵਾਨਲ, ਜਠਰਾਗਣ ਤੇ ਇੱਕ ਚੁੱਲ੍ਹੇ ਦੀ ਅਗਨੀ। ਚਾਰ ਤਰੀਕੇ ਦੀ ਅਗਨੀ ਹੈ। ਸਮੁੰਦਰ ਦੇ ਵਿੱਚ ਵੀ ਅਗਨੀ ਹੈ ਤੇ ਉਸ ਤੋਂ ਬਾਅਦ ਜੰਗਲ ਦੇ ਵਿੱਚ ਵੀ ਅਗਨੀ ਹੈ। ਉਸ ਤੋਂ ਬਾਅਦ ਜਿਹੜੀ ਅਗਨੀ ਇੱਕ ਜਿਹੜੀ ਹੈ ਮਨੁੱਖ ਦੇ ਅੰਦਰ ਜਠਰਾਗਣ ਪਾਈ ਜਾਂਦੀ ਹੈ ਤੇ ਜਿਹੜੀ ਚੌਥੀ ਅਗਨੀ ਉਹ ਚੁੱਲ੍ਹੇ ਦੀ ਸਧਾਰਨ ਅਗਨੀ। ਸੋ ਸਾਰੀਆਂ ਅਗਨੀਆਂ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੈ, ਪ੍ਰਮਾਤਮਾ ਦੇ ਭੈ ਦੇ ਵਿੱਚ ਹੈ। ਸਮੁੰਦਰ ਦੇ ਵਿੱਚ ਅਗਨੀ ਪਾਈ ਜਾਣੀ, ਇਹ ਵੀ ਵੇਖੋ ਇੱਕ ਅਚੰਭੇ ਵਾਲੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ, ਪਰ ਪ੍ਰਮਾਤਮਾ ਦਾ ਭੈ ਹੈ, ਪ੍ਰਮਾਤਮਾ ਦੇ ਭੈ ਦੇ ਵਿੱਚ ਇਹ ਅਗਨੀਆਂ ਚੱਲ ਰਹੀਆਂ ਨੇ। ਭੈ ਵਿੱਚ ਧਰਤੀ ਦੱਬੀ ਭਾਰ।
ਤੇ ਪਰਮਾਤਮਾ ਦੇ ਭੈ ਦੇ ਵਿੱਚ ਹੀ ਇਹ ਜਿਹੜੀ ਧਰਤੀ ਖੜੀ ਹੋਈ ਹੈ। ਹੁਣ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਬਿਨ ਥੰਮਾ ਗਗਨ ਰਹਾਇਆ, ਕਿ ਜਿਹੜਾ ਉਹ ਆਕਾਸ਼ ਹੈ ਉਹ ਵੀ ਕਿਸੇ ਥੰਮ ਤੋਂ ਬਗੈਰ ਹੀ ਜਿਹੜਾ ਇਹ ਖੜਾ ਕੀਤਾ ਹੈ। ਉਸੇ ਪ੍ਰਕਾਰ ਇਹ ਜਿਹੜੀ ਧਰਤੀ ਹੈ, ਇਸ ਨੂੰ ਵੀ ਕਿਸੇ ਦਾ ਆਸਰਾ ਨਹੀਂ ਹੈ, ਇਹ ਧਰਤੀ ਟਿਕੀ ਹੋਈ ਹੈ, ਇਹ ਪਰਮਾਤਮਾ ਦਾ ਭੈ ਹੈ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਜਿਹੜਾ ਇੰਦਰ ਦੇਵਤਾ ਸੀ ਉਹ ਪਰਮਾਤਮਾ ਦੇ ਭੈ ਦੇ ਵਿੱਚ ਜਿਹੜਾ ਫਿਰ ਰਿਹਾ ਸੀ, ਉਹ ਪਰਮਾਤਮਾ ਦਾ ਭੈ ਹੈ। ਤੇ ਉਹ ਜਿਹੜੇ ਗਗਨ ਨੇ, ਜਿਹੜੇ ਬੱਦਲ ਨੇ, ਉਹ ਵੀ ਉੱਤੇ ਜਿਹੜੇ ਦਿਖਾਈ ਦਿੰਦੇ ਨੇ, ਉਹ ਸਭ ਪਰਮਾਤਮਾ ਦੇ ਭੈ ਦੇ ਵਿੱਚ ਚੱਲ ਰਹੇ ਨੇ। ਭੈ ਵਿੱਚ ਰਾਜਾ ਧਰਮ ਦੁਆਰ, ਪਰਮਾਤਮਾ ਦੇ ਭੈ ਦੇ ਵਿੱਚ ਹੀ ਜਿਹੜਾ ਰਾਜਾ ਧਰਮ ਦਵਾਰ, ਧਰਮ ਦਵਾਰ ਜਿਹੜਾ ਰਾਜਾ ਹੈ ਨਾ, ਉਹ ਵੀ ਪਰਮਾਤਮਾ ਦੇ ਭੈ ਵਿੱਚ ਹੈ। ਪਰਮਾਤਮਾ ਦੇ ਭੈ ਦੇ ਅਨੁਸਾਰ ਉਹ ਚੱਲਣ ਵਾਲਾ ਹੈ। ਪਰਮਾਤਮਾ ਦੇ ਭੈ ਦੇ ਵਿੱਚ ਚੱਲਣ ਵਾਲਾ ਜਿਹੜਾ ਧਰਮ ਰਾਜਾ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਪਰਮਾਤਮਾ ਦੇ ਭੈ ਦੇ ਵਿੱਚ ਹੀ ਸੂਰਜ ਹੈ, ਪਰਮਾਤਮਾ ਦੇ ਭੈ ਦੇ ਵਿੱਚ ਹੀ ਚੰਦਰਮਾ ਹੈ। ਕੋ ਕਰੋੜੀ ਚਲਤ ਨ ਅੰਤ। ਤੇ ਫਿਰ ਵੇਖੋ ਕਰੋੜਾਂ ਕਿਲੋਮੀਟਰ ਰੋਜ਼ ਚੱਲਦੇ ਨੇ, ਚੱਲਦਿਆਂ ਕਿਸੇ ਪ੍ਰਕਾਰ ਦਾ ਅੰਤ ਨਹੀਂ ਆ ਰਿਹਾ, ਸਦਾ ਹੀ ਚੱਲ ਰਹੇ ਨੇ। ਪਰਮਾਤਮਾ ਦਾ ਭੈ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਜਿਹੜੇ 84 ਸਿੱਧ ਨੇ, ਜਿਹੜੇ ਬੁੱਧ ਹਨ, ਜਿਹੜੇ ਸੁਰ ਭਾਵ ਦੇਵਤੇ, ਨਾਥ, ਇਹ ਸਾਰੇ ਸਾਰੇ ਪਰਮਾਤਮਾ ਦੇ ਭੈ ਦੇ ਵਿੱਚ ਨੇ। ਪਰਮਾਤਮਾ ਦਾ ਭੈ ਹੀ ਇਹਨਾਂ ਦੇ ਲਈ ਸਿਰਮੌਰ ਹੈ, ਉਸੇ ਪ੍ਰਕਾਰ ਚੱਲ ਰਹੇ ਨੇ। ਭੈ ਵਿੱਚ ਆਡਾਣੇ ਆਕਾਸ਼, ਕਿ ਸਤਿਗੁਰੂ ਸਾਹਿਬ ਜੀ ਨੇ ਬਿਨ ਥੰਮਾ ਗਗਨ ਰਹਾਇਆ, ਕਿ ਬਿਨਾਂ ਥੰਮਾਂ ਤੋਂ ਬਗੈਰ ਹੀ, ਥੰਮਾਂ ਤੋਂ ਬਗੈਰ ਇਹ ਜਿਹੜਾ ਆਕਾਸ਼ ਰਖਾਇਆ ਹੋਇਆ ਏ, ਖਲੋਤਾ ਏ। ਭੈ ਵਿੱਚ ਜੋਧ ਮਹਾਬਲ ਸੂਰ, ਜਿਹੜੇ ਯੋਧੇ ਨੇ ਮਹਾਬਲੀ ਸੂਰਮੇ। ਸੂਰਮੇ ਤਿੰਨ ਤਰੀਕੇ ਦੇ ਹੁੰਦੇ ਨੇ, ਇੱਕ ਮਹਾਰਥੀ ਸੂਰਮਾ, ਇੱਕ ਆਤਰਥੀ ਸੂਰਮਾ ਤੇ ਇੱਕ ਸੂਰਮਾ। ਸੋ ਇਸ ਪ੍ਰਕਾਰ ਇਹ ਤਿੰਨ ਤਰੀਕੇ ਦੇ ਸੂਰਮੇ ਨੇ, ਇਹ ਸਾਰੇ ਪਰਮਾਤਮਾ ਦੇ ਭੈ ਵਿੱਚ ਨੇ। ਭੈ ਵਿੱਚ ਆਵਹਿ ਜਾਵਹਿ ਪੂਰ। ਫਿਰ ਜਿਹੜਾ ਮਨੁੱਖ ਇਸ ਸੰਸਾਰ ਤੇ ਆ ਰਿਹਾ ਏ, ਇਸ ਸੰਸਾਰ ਤੋਂ ਜਾ ਰਿਹਾ ਏ, ਮਨੁੱਖ ਦਾ ਆਵਾਗਮਨ ਲੱਗਾ ਹੋਇਆ ਏ, ਇਹ ਵੀ ਸਤਿਗੁਰੂ ਸਾਹਿਬ ਜੀਆਂ ਦੇ ਭੈ ਦੇ ਵਿੱਚ ਹੈ। ਸਗਲਾ ਸਗਲਿਆ ਭਾਉ ਲਿਖਿਆ ਸਿਰ ਲੇਖ। ਫਿਰ ਜਿਹੜਾ ਸਾਰਾ ਭਾਉ ਪਰਮਾਤਮਾ ਦੇ ਹੱਥੀਂ ਲਿਖਿਆ ਹੈ, ਪਰਮਾਤਮਾ ਨੇ ਆਪ ਲਿਖਿਆ ਹੈ। ਨਾਨਕ ਨਿਰਭਉ ਨਿਰੰਕਾਰ ਸਚ ਏਕ। ਸੋ ਨਾਨਕ ਨਿਰਭਉ ਨਿਰੰਕਾਰ ਭਾਵ ਜਿਹੜਾ ਭੈ ਤੋਂ ਰਹਿਤ ਪਰਮਾਤਮਾ ਹੈ, ਨਿਰੰਕਾਰ ਹੈ, ਜਿਹੜਾ ਕਦੇ ਖਤਮ ਨਹੀਂ ਹੋਣ ਵਾਲਾ, ਆਦ ਅਜੂਨ ਅਜੈ ਅਬਿਨਾਸੀ ਤੇ ਪਰਮੇਸ਼ਰ ਜਾਣੋ। ਐਸੇ ਪਰਮੇਸ਼ਰ ਨੂੰ ਜਾਣਨਾ ਕਰੋ ਜਿਹੜਾ ਕਦੇ ਖਤਮ ਨਹੀਂ ਹੋਣ ਵਾਲਾ। ਸੋ ਉਸ ਪਰਮੇਸ਼ਰ ਨੇ ਇਹ ਸਾਰਾ ਕੁਝ ਜਿਹੜੀ ਏ ਸ੍ਰਿਸ਼ਟੀ ਦੀ ਰਚਨਾ, ਇਹ ਸਾਰਾ ਕੁਝ ਆਪਣੇ ਹੱਥੀਂ ਕੀਤਾ ਏ।
ਤੇ ਉਹ ਪਰਮਾਤਮਾ ਸੱਚ ਏਕ ਹੈ, ਪਰਮਾਤਮਾ ਸਦਾ ਰਹਿਣ ਵਾਲਾ ਹੈ। ਉਸ ਪਰਮਾਤਮਾ ਨੇ ਇਹ ਸਾਰੀ ਜਿਹੜੀ ਹੈ ਕੁਦਰਤ ਕਾਇਆ ਰਚੀ ਹੋਈ ਹੈ। ਸੋ ਇਹ ਸੀ ਵਿਚਾਰ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।